ਵੇ ਓਏ ਲਾਡੀ ਦੇ ਕੰਮ ਓਏ। ਆਂਹਦੇ ਨਾ ਸ਼ਰੀਕ ਸਿਹਰੇ ਲਾ ਕੇ ਨਹੀਂ ਢੁਕਦਾ, ਹੋਰ ਸਾਰੇ ਕੰਮ ਕਰਦਾ। ਆ ਜਾ।
ਕੀ ਆਖਣ ਡੇ?
ਉਹ ਮੈਂ ਕਿਹਾ ਵੇਖ ਲਾਡੀ ਦੇ ਕੰਮ, ਵੀ ਸਿਆਣੇ ਦੀ ਕਹਾਵਤ ਆ, ਸ਼ਰੀਕ ਸਿਹਰੇ ਲਾ ਕੇ ਨਹੀਂ ਢੁਕਦਾ, ਬਾਕੀ ਸਾਰੇ ਕੰਮ ਕਰਦਾ।
ਤੇ ਸਿਹਰੇ ਢੁੱਕਣ ਨਾਲੋਂ ਕੋਈ ਘੱਟ ਨਹੀਂ ਗੱਲ ਹੋਈ ਸਿਹਰੇ ਲਾ ਕੇ।
ਨਹੀਂ ਤੇ ਮੈਂ ਮਾੜਾ ਉਹਨਾਂ ਨੂੰ ਕੀ ਆਖਤਾ?
ਤੇ ਤੁਸੀਂ ਕੀ ਆਖਿਆ ਲਾਡੀ ਨੂੰ?
ਮੈਂ ਤਾਂ ਉਹ ਆਖਿਆ, ਮੈਂ ਕਿਹਾ ਵੀ ਇਹ ਏਦਾਂ ਦਾ ਕੰਮ ਨਾ ਕਰਿਆ ਕਰ।
ਤੁਸੀਂ ਆਂਹਦੇ ਮੈਂ ਉਹਦੀ ਖੁੰਬ ਠੱਪ ਕੇ ਆਇਆ ਵਾਂ।
ਆਹੋ।
ਉਹ ਤੇ ਘਰ ਆਣ ਕੇ ਮੇਰੀ ਖੁੰਬ ਠੱਪ ਗਈ ਆ ਰਿੰਪੀ।
ਤੇਰੀ ਕਿਉਂ ਠੱਪ ਗਈ ਬਈ?
ਮੈਨੂੰ ਨਹੀਂ ਪਤਾ ਕਿਉਂ ਠੱਪ ਗਈ। ਆਂਹਦੀ ਆ ਚਾਚਾ ਗੱਲਾਂ ਬੜੀਆਂ ਕਰਦਾ, ਚਾਚੇ ਨੂੰ ਸਮਝਾਓ ਥੋੜਾ ਬਹੁਤਾ।
ਨਹੀਂ ਤੇ ਤੂੰ ਨਹੀਂ ਉਹਨੂੰ ਆਖਿਆ ਵੀ ਤੂੰ ਆਪਣੇ ਬੰਦੇ ਨੂੰ ਸਮਝਾ ਹਾਂ, ਚਾਚੇ ਨੂੰ ਮੈਂ ਕੀ ਸਮਝਾਉਣਾ?
ਮੈਂ ਤੇ ਆਖਿਆ ਵਾ, ਮੈਂ ਕਿਹਾ ਜੇ ਲਾਡੀ ਨੂੰ ਆਖਿਆ ਚਾਚੇ ਨੇ ਕੁਛ ਤੇ ਲਾਡੀ ਇੱਧਰ ਹੀ ਆਉਂਦਾ ਤੇ ਸਾਡੇ ਨਾਲ ਗੱਲ ਕਰਦਾ, ਤੂੰ ਕਿਉਂ ਆਈ ਆ?
ਹਾਂ।
ਆਖੇ ਮੈਨੂੰ ਉਹਨੇ ਜਾ ਕੇ ਦੱਸਿਆ, ਮੈਨੂੰ ਗੁੱਸਾ ਚੜ੍ਹ ਗਿਆ ਤੇ ਮੈਂ ਕਿਹਾ ਮੈਂ ਗੱਲ ਕਰਕੇ ਆਉਂਦੀ।
ਅੱਛਾ, ਤੇਰੀ ਖੁੰਬ ਠੱਪ ਗਈ ਆ।
ਗੱਲਾਂ ਬਹੁਤ ਕਰਕੇ ਗਈ, ਮੈਨੂੰ ਤੇ ਗਾੜੀ ਗੱਲ ਹੀ ਨਹੀਂ ਆਈ ਕੋਈ।
ਉਹਦੇ ਗਾੜੀ ਤੈਨੂੰ ਗੱਲ ਨਹੀਂ ਆਈ, ਮੇਰੇ ਤੂੰ ਪੈਰ ਨਹੀਂ ਇੱਥੇ ਲੱਗਣ ਦਿੰਦੀ, ਹੈਂ? ਪਤਾ ਤੇ ਫੇਰ ਲੱਗਦਾ ਨਾ ਬਾਹਰ ਜਦੋਂ ਕਿਸੇ ਦੇ ਨਾਲ ਪੰਗਾ ਪਵੇ। ਤੂੰ ਘਰੇ ਹੀ ਬੋਲਣ ਜੋਗੀ ਆ ਫਿਰ ਉਹ ਗੱਲ। ਇੱਥੇ ਤੇ ਸ਼ੇਰਨੀ ਬਣੀ ਆ, ਬਾਹਰ ਤੂੰ ਭਿੱਜੀ ਚੂਹੀ ਵਾਂਗੂ ਗੱਲਾਂ ਕਰਵਾ ਕੇ ਤੇ ਘਰ ਨੂੰ ਆ ਗਈ ਆ।
ਘਰੇ ਆ ਗਏ ਸੀ, ਪਹਿਲਾਂ ਉਹ ਆ ਗਈ ਰਿੰਪੀ ਤੇ ਮਗਰੇ ਲਾਡੀ ਆ ਗਿਆ ਸੀਗਾ।
ਸੋਹਣੀ ਕੀਤੀ, ਸੋਹਣੀ ਕਰਤੀ ਤੂੰ ਵੀ।
ਤੇ ਮੈਂ ਤਾਂ ਤਾਂ ਨਹੀਂ
ਘਰੇ ਆਣ ਕੇ ਉਹ ਗੱਲਾਂ ਕਰ ਗਿਆ ਤੇ ਤੇਰੇ ਕੋਲ ਗੱਲ ਹੀ ਨਾ ਆਈ ਤੈਨੂੰ। ਵੇਖੋ।
ਹਾਏ ਬਾਬਾ, ਮੈਂ ਆਖਿਆ ਕੀ ਪਤਾ ਕਿੰਨਾ ਕੁ ਤੁਸੀਂ ਉਹਨੂੰ ਬੋਲ ਆਏ, ਮੈਂ ਤਾਂ ਤਾਂ ਕਰਕੇ ਨਹੀਂ ਜ਼ਿਆਦਾ ਗਾੜੀ ਬੋਲੀ। ਮੈਂ ਕੀ ਪਤਾ ਕਿੰਨਾ ਕੁ ਵੱਧ ਘੱਟ
ਕਿੰਨਾ ਕੁ ਫੱਟ ਮਾਰ ਆਇਆ, ਚੱਲ ਮੇਰੇ ਨਾਲ ਤੁਰ
ਓ ਬਾਬਾ, ਮੁੜ ਮੁੜ ਕੇ ਅਸੀਂ ਨਹੀਂ ਉਹ ਗੱਲਾਂ ਕਰਨੀਆਂ। ਮੇਰੇ ਕੋਲ ਨਹੀਂ ਪਹੁੰਚ ਹੈਗੀ ਲੋਕਾਂ ਨਾਲ ਲੜਾਈਆਂ ਕਰਨ ਦੀ। ਮੈਂ ਤਾਂ ਆਂਢ ਗੁਆਂਢ ਮਿਲ ਕੇ ਰਹਿਣਾ ਵਾ। ਮੈਂ ਹੁਣ ਤੋਂ ਹੀ ਕਿਸੇ ਨਾਲ ਕਰਕੇ ਬਰਬਰੀਆਂ ਚੁੱਕ ਕੇ
ਲੋਕਾਂ ਨਾਲ ਪਹੁੰਚ ਨਹੀਂ ਹੈਗੀ, ਇੱਥੇ ਮੇਰੇ ਨਾਲ ਪਹੁੰਚ ਤੇ ਹੈਗੀ ਆ ਨਾ ਤੇਰੀ। ਮੈਨੂੰ ਬੋਲੀ ਜਾਨੀ ਤੂੰ, ਬਾਹਰ ਤੇਰੇ ਕੋਲ ਸਰਿਆ ਕੱਖ ਨਹੀਂ।
ਚੱਲ ਠੀਕ ਵਾ, ਹੁਣ ਜਿਹੜਾ ਆਪਣਾ ਆਉਣਾ ਨਾ ਮਹਿੰਗਾ, ਉਹਨੂੰ ਆਖੋ ਇਹਦੇ ਲਾਗੇ ਨਹੀਂ ਖਲੋਣਾ ਤੇ ਕੋਈ ਗੱਲ ਵੀ ਨਾ ਹੋਵੇ ਬਸ।
ਮਹਿੰਗੇ ਨੂੰ ਮੈਂ ਕਹਿ ਦੂੰਗਾ ਤੇ ਜਦੋਂ ਤੇਰੇ ਨਾਲ ਡਈ ਸੀ ਬੋਲਣ, ਦੋਵੇਂ ਜੀ ਆਏ ਸੀ ਤੇ ਮੈਨੂੰ ਆਵਾਜ਼ ਮਾਰਦੀ ਹਾਂ। ਤੈਨੂੰ ਪਤਾ ਤਾਂ ਹੈਗਾ ਅੰਦਰ ਵਾ।
ਮੇਲਾ ਲਾ ਦਿੰਦੀ ਫੇਰ ਮੈਂ ਇਕੱਠੇ ਕਰਕੇ ਸਾਰਿਆਂ ਨੂੰ ਤੁਹਾਨੂੰ।
ਓਹੋ, ਗੱਲਾਂ ਕਰਾ ਕੇ ਬਹਿ ਗਈ ਨਾ।
ਕੁਛ ਨਹੀਂ ਹੋ ਗਿਆ, ਮੈਨੂੰ ਕਹਿ ਗਈ ਨਾ ਜੋ ਕਹਿ ਗਈ।
ਹੁਣ ਆਪਣੇ ਘਰ ਤੇ ਮੈਂ ਨਾ ਹੱਥ ਤੇ ਹੱਥ ਮਾਰ ਕੇ ਹੱਸਣ ਡਏ ਹੋਣੇ ਆ ਵੀ ਇਹ ਵਾਹਵਾ ਕਰਕੇ ਆਏ ਆ, ਕਰਾ ਕੇ ਬੇਇੱਜ਼ਤੀ ਰੱਖ ਦਿੱਤੀ ਉਹ ਜਾ ਅਗਾਂਹ।
ਥੱਕ ਹੀ ਗਿਆ ਅੱਜ। ਚਲੋ ਸੌਦਾ ਤੇ ਲੈ ਹੀ ਜਾਂਦਾ ਨਾ। ਵੇਖਾਂ ਕੋਈ ਰਹਿ ਤੇ ਨਹੀਂ ਗਿਆ। ਨਾਲੇ ਘੜੀ ਦਮ ਲੈ ਲੈਣਾ, ਘੜੀ ਵੇਖ ਲੈਣਾ ਘੜੀ। ਬਿਸਕੁਟ ਵੀ ਆ ਗਏ ਆ, ਗੰਢੇ ਵੀ ਹੈਗੇ ਆ, ਆਲੂ ਵੀ ਲੈ ਲਏ ਆ। ਨਿਆਣੇ ਵਾਸਤੇ ਚਿਪਸ ਦਾ ਪੈਕਟ ਵੀ ਲੈ ਲਿਆ।
ਕੀ ਆ ਸਰਦਾਰ ਕਿਤੇ ਪੱਕਾ ਰੱਖ ਲੈਂਦਾ ਮੈਨੂੰ। ਇੱਦਾਂ ਤੇ ਤੁਰ ਤੁਰ ਕੇ ਨਾ ਬੰਦਾ ਹੱਬ ਜਾਂਦਾ ਈ। ਕਦੀ ਕਿਤੇ ਕਦੀ ਕੰਮ, ਕਦੀ ਕਿਤੇ ਕੰਮ। ਪੱਕਾ ਰੱਖਦੇ, ਸਾਰਾ ਦਿਨ ਪੱਠੇ ਪੁੱਠੇ ਪਾ ਕੇ ਬੰਦਾ ਉੱਥੇ ਬਹਿ ਜਾਂਦਾ, ਘੜੀ ਦਮ ਮਾਰ ਲੈਂਦਾ ਤੇ ਸ਼ਾਮਾਂ ਨੂੰ ਉੱਥੋਂ ਹੀ ਆਪਣੇ ਘਰੇ ਚਲ ਜਾਂਦਾ। ਹੁਣ ਸੌਦਾ ਲੈ ਲਿਆ, ਹੁਣ ਦੁੱਧ ਦੀ ਫਿਕਰ ਆ, ਦੁੱਧ ਕਿੱਥੋਂ ਲਿਆਉਣਾ ਵਾ? ਪੈਸੇ ਤੇ ਸਾਰੇ ਸੌਦੇ ਤੇ ਖਰਚੇ ਗਏ। ਚੱਲ ਕਾਹਵਾ ਹੀ ਪੀ ਲਾਂਗੇ ਫੇਰ, ਕਾਲੀ ਚਾਹ। ਚੱਲ ਅਸੀਂ ਤੇ ਕਾਹਵਾ ਪੀ ਲਾਂਗੇ, ਕਾਕੇ ਨੂੰ ਕੀ ਪਿਆਵਾਂਗੇ? ਸੌਦਾ ਰੱਖ ਕੇ ਨਾ ਘਰ ਨਾ ਉਹਦੇ ਪਿੰਡੋਂ ਦੂਜੀ ਹੱਟੀਓਂ ਡੇਅਰੀ ਤੋਂ ਲੈ ਆਵਾਂਗੇ, 10 ਕੁ ਰੁਪਈਏ ਦਾ ਦੁੱਧ ਲੈ ਆਵਾਂਗੇ, ਗੁਰਵਰ ਜੋਗਾ ਲੈ ਆਵਾਂਗੇ। ਰੱਬਾ ਗਰੀਬੀ ਨਾ ਦੇਈਂ ਕਿਸੇ ਨੂੰ। ਆਏ ਰੱਬਾ। ਇੱਕ ਕੰਮ ਕਰ ਕਰ ਥੱਕ ਜਾਈਦਾ ਵਾ, ਦੂਜੀਆਂ ਘਰ ਦੀਆਂ ਫਿਕਰਾਂ, ਬੰਦਾ ਕਰੇ ਤੇ ਕੀ ਕਰੇ। ਚਲੋ ਹੌਲੀ ਹੌਲੀ ਪਹੁੰਚਦਾ ਵਾਂ ਘਰ।
ਮੁੰਡਾ ਨਾ ਮਿੱਟੀ 'ਚ ਲਿੱਬੜ ਗਿਆ ਵਾ, ਮਿੱਟੀ 'ਚ ਹੀ ਖੇਡਦਾ ਰਹਿੰਦਾ ਵਾ। ਪਰ ਉਹਨੂੰ ਤੇ ਮੈਂ ਕਹੀ ਜਾਂਦੀ ਪਈ ਆ, ਜੇ ਹੈਗੀ ਵਿਹੜੇ 'ਚ ਮਿੱਟੀ ਆ ਤਾਂ ਉਹਨੇ ਮਿੱਟੀ 'ਚ ਹੀ ਖੇਡਣਾ ਵਾ। ਚਲ ਕੋਈ ਗੱਲ ਨਹੀਂ, ਨਵ੍ਹਾ ਲੂੰਗੀ ਮੈਂ ਉਹਨੂੰ। ਓਦਾਂ ਨਾ ਲੋਕਾਂ ਦੇ ਪੱਕੇ ਵਿਹੜੇ ਹੁੰਦੇ ਆ ਤੇ ਨਿਆਣੇ ਲਿੱਬੜਦੇ ਹੀ ਨਹੀਂ ਆ। ਹੈ, ਅਜੇ ਆਇਆ ਹੀ ਨਹੀਂ ਆ। ਮੈਨੂੰ ਲੱਗਦਾ ਅੱਜ ਦਿਹਾੜੀ ਮਿਲ ਗਈ ਹੋਣੀ ਆ, ਜਿਹੜਾ ਨਹੀਂ ਆਇਆ ਅੱਜ। ਲੈ, ਆ ਗਏ ਜੇ?
ਆਹੋ, ਆ ਹੀ ਗਿਆ ਵਾਂ।
ਮੈਂ ਇੱਧਰ ਵੇਖਣ ਡਈ ਸੀਗੀ, ਤੁਸੀਂ ਇੱਧਰੋਂ ਨਿਕਲ ਆਏ।
ਆਹੋ।
ਪਾਣੀ ਲਿਆਵਾਂ?
ਨਹੀਂ, ਰਹਿਣ ਦੇ ਪਾਣੀ, ਪਾਣੀ ਮੈਂ ਪੀਤਾ ਉੱਥੋਂ ਨਲਕੇ ਤੋਂ ਪੀ ਗਿਆ ਪੁਲ ਤੋਂ।
ਅੱਛਾ। ਮਿਲ ਗਈ ਸੀ ਦਿਹਾੜੀ ਅੱਜ?
ਆਹੋ, ਸਰਦਾਰ ਦੇ ਮੈਂ ਸਵਖਤੇ ਪੱਠੇ ਪੁੱਠੇ ਪਾ ਤੇ ਸੀ। ਫੇਰ ਮੈਂ ਚਲ ਗਿਆ, ਫੇਰ ਮਿਲ ਗਈ ਅੱਧੀ ਕੁ ਦਿਹਾੜੀ।
ਅੱਛਾ, ਅੱਧੀ ਮਿਲੀ ਹੈ ਨਾ?
ਅੱਧੀ ਮਿਲੀ ਆ, ਤਾਂ ਹੀ ਪਹਿਲਾਂ ਆ ਗਿਆ।
ਚਲ ਕੋਈ ਨਹੀਂ।
ਆ ਮੈਂ ਸੌਦਾ ਲਿਆਂਦਾ ਈ।
ਅੱਛਾ, ਲਿਆਂਦਾ ਵਾ?
ਆਹੋ। ਦੁੱਧ ਨਹੀਂ ਮਿਲਿਆ, ਦੁੱਧ ਰਹਿ ਗਿਆ ਈ।
ਤੇ ਹੁਣ ਦੁੱਧ ਦਾ ਕਿੱਦਾਂ ਸਰੂਗਾ?
ਕੋਈ ਨਹੀਂ, ਲੈ ਆਊਂਗਾ ਸ਼ਾਮਾਂ ਨੂੰ।
ਚਲੋ ਠੀਕ ਆ। ਆਹ ਚੰਗਾ ਕੀਤਾ ਵਾ ਜਿਹੜੇ ਲੇਸ ਲਿਆਂਦੇ ਆ। ਉਹਨੇ ਵਿਚਾਰਾ ਕਿੰਨੇ ਦਿਨਾਂ ਦਾ ਮੰਗਣ ਡਿਆ ਸੀਗਾ।
ਉਹ ਸਰਦਾਰ ਨੇ ਨਾ 20 ਰੁਪਏ ਦਿੱਤੇ ਮੈਨੂੰ, ਕਹਿੰਦਾ ਆਪਣੇ ਬੱਚੇ ਵਾਸਤੇ ਕੋਈ ਲੈ ਜਾਈਂ।
ਅੱਛਾ, 20 ਰੁਪਏ ਦਿੱਤੇ?
ਆਹੋ।
ਫੇਰ ਤਾਂ ਬਹੁਤੇ ਚੰਗੇ ਆ ਨਾ।
ਬੜੇ ਚੰਗੇ ਆ। ਪਰ ਇੱਕ ਗੱਲ, ਸਰਦਾਰ ਤੇ ਬੜਾ ਚੰਗਾ।
ਹਾਂ।
ਪਰ ਉਹਨਾਂ ਦਾ ਗਵਾਂਢੀ ਆ ਇੱਕ ਲਾਡੀ, ਲਾਡੀ ਸਰਦਾਰ ਆ।
ਹਾਂ।
ਉਹ ਮੈਨੂੰ ਸਵੇਰੇ ਵੀ ਡੱਕ ਲੈਂਦਾ ਵਾ, ਆਉਣ ਲੱਗਿਆ ਵੀ ਡੱਕ ਲੈਂਦਾ, ਕਹਿੰਦਾ ਇਹ ਨਹੀਂ ਚੰਗੇ, ਭਈਏ ਨੂੰ ਰੋਟੀ ਨਹੀਂ ਦਿੰਦੇ, ਉਹ ਨਹੀਂ ਕਰਦੇ, ਜੇ ਨਹੀਂ ਕਰਦੇ, ਤੇ ਤਦ ਕਰਕੇ ਭੱਜ ਗਿਆ ਉਹ, ਕੰਜੂਸ ਬੜੇ ਆ, ਕਿਸੇ ਨੂੰ ਪੈਸੇ ਨਹੀਂ ਦਿੰਦੇ, ਬੜਾ ਇਹਨਾਂ ਦੇ ਖਿਲਾਫ ਬੋਲਦਾ ਵਾ।
ਹਾਂ, ਤੁਸੀਂ ਨਾ ਉਹਨਾਂ ਦੀ ਗੱਲਾਂ 'ਚ ਪਿੱਛੇ ਆਇਓ। ਤਾਂ ਰੋਟੀ ਖਵਾਈ ਓਦਾਂ ਉਹਨਾਂ ਨੇ?
ਮੈਨੂੰ ਨਾ ਪਨੀਰ ਨਾਲ ਰੋਟੀ ਖਵਾਈ ਉਹਨਾਂ।
ਅੱਛਾ, ਪਨੀਰ ਨਾਲ ਖਾ ਕੇ ਆਏ ਤੁਸੀਂ?
ਆਹੋ।
ਚੱਲ ਵਧੀਆ ਹੋਇਆ, ਕਿੰਨੇ ਦਿਨਾਂ ਦੀ ਚਾਰ ਨਾਲ ਖਾਣ ਡਏ ਸੀ ਨਾ।
ਆਹੋ।
ਚੱਲ ਵਧੀਆ, ਚੱਲ ਤੁਸੀਂ ਤੇ ਪਨੀਰ ਨਾਲ ਖਾਧੀ ਨਾ।
ਤੇ ਪਨੀਰ ਨਾਲ ਬਸ ਮੈਨੂੰ ਤੇਰੀ ਬੜੀ ਯਾਦ ਆਈ, ਮੈਂ ਕਿਹਾ ਦੱਸ ਮੈਂ ਤੇ ਪਨੀਰ ਨਾਲ ਖਾ ਲਈ ਤੇ ਤੂੰ ਤੇ ਅਚਾਰ ਨਾਲ ਹੀ ਖਾਧੀ ਹੋਣੀ ਹੈ ਨਾ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਘਰ ਦਾ ਹੀ ਕੰਮ ਕਰਨਾ ਹੁੰਦਾ ਵਾ, ਤੁਸੀਂ ਤੇ ਬਾਹਰ ਦਾ ਕਰਨਾ ਹੁੰਦਾ ਵਾ।
ਤੇ ਸਰਦਾਰ ਤੇ ਬੜਾ ਚੰਗਾ, ਚੰਗੇ ਆ, ਸਰਦਾਰ ਦੀ ਬੜੀ ਚੰਗੀ ਆ, ਪਰ ਉਹ ਲਾਡੀ ਭਰਾ ਇਹਨਾਂ ਦੇ ਖਿਲਾਫ ਬੋਲਦਾ, ਪਰ ਮੈਂ ਨਹੀਂ ਸਰਦਾਰ ਨੂੰ ਦੱਸਿਆ ਕੁਝ ਵੀ ਵੀ ਮੈਨੂੰ ਇੱਦਾਂ ਦਾ।
ਨਹੀਂ, ਤੁਸੀਂ ਦੱਸਿਓ ਵੀ ਨਾ, ਉਹ ਨਾ ਹੋਵੇ ਉਹਨਾਂ ਦੀ ਆਪਸ 'ਚ ਲੜਾਈ ਹੋ ਜੇ ਤੇ ਤੁਹਾਨੂੰ ਕੰਮ ਤੋਂ ਹਟਾ ਦੇਣ।
ਆਹੋ। ਨਹੀਂ ਨਹੀਂ, ਮੈਂ ਨਹੀਂ ਦੱਸਣਾ ਕੁਛ ਵੀ, ਮੇਰੇ ਵਾਸਤੇ ਸਰਦਾਰ ਬਹੁਤ ਚੰਗਾ ਵਾ। ਤੇ
ਤੇ ਤੁਸੀਂ ਉਹਨਾਂ ਦੇ ਪਿੱਛੇ ਵੀ ਨਾ ਲੱਗਿਓ।
ਨਹੀਂ ਨਹੀਂ, ਮੈਂ ਲੱਗਣਾ ਨੀ, ਮੈਨੂੰ ਕਹਿੰਦਾ, ਮੈਂ ਕਿਹਾ ਮੈਂ ਤਾਂ ਭਾਈ ਪੇਟ ਲੱਗਾ, ਮੈਂ ਤਾਂ ਆਪਣਾ ਪਰਿਵਾਰ ਪਾਲਣਾ ਵਾ, ਮੈਨੂੰ ਤਾਂ ਜਿੱਥੋਂ ਦਿਹਾੜੀ ਮਿਲ ਗਈ ਮੈਂ ਤਾਂ ਉੱਥੇ ਜਾਣਾ ਹੀ ਆ।
ਹਾਂ, ਨਹੀਂ ਆਹ ਚੰਗਾ ਕੀਤਾ ਤੁਸੀਂ, ਐਵੇਂ ਨਾ ਉਹਨਾਂ ਦੀਆਂ ਗੱਲਾਂ ਸੁਣਿਆ ਕਰੋ।
ਹੂੰ। ਇੱਕ ਨਾ ਸਰਦਾਰਾਂ ਦੇ ਘਰੇ ਸਾਈਕਲ ਵੀ ਲੱਗਾ ਸੀ।
ਅੱਛਾ।
ਤੇ ਮੈਂ ਸਰਦਾਰ ਨੂੰ ਕਿਹਾ, ਮੈਂ ਸਰਦਾਰਾ ਸਾਈਕਲ ਦੇ ਦੇ ਵੀ ਚੱਲ ਕੰਮ ਤੇ ਛੇਤੀ ਆ ਜਾਇਆ ਕਰੂੰਗਾ, ਹੋਰ ਵੀ ਕੋਈ ਬੰਦਾ ਕਿਤੇ ਕੰਮ ਕਰ ਲੈਂਦਾ ਹੋਣਾ।
ਹਾਂ।
ਤੇ ਸਰਦਾਰ ਕਹਿੰਦਾ ਸੀ ਦੇ ਦਾਂਗੇ, ਪਰ ਉਹ ਨਾ ਜਿੰਦਾ ਵੱਜਾ ਸਾਈਕਲ ਨੂੰ ਤੇ ਚਾਬੀ ਭੁੱਲ ਗਈ ਆ, ਉਹਨਾਂ ਚਲਾਉਂਦੇ ਨਹੀਂ ਨਾ ਸਾਈਕਲ ਉਹ।
ਅੱਛਾ।
ਹੂੰ, ਤੇ ਸਰਦਾਰਨੀ ਕਹਿੰਦੀ ਵੀ ਕਦੇ ਚਲਾਇਆ ਚਲੂਇਆ ਤੇ ਹੈ ਨਹੀਂ, ਤੇ ਚਾਬੀ ਕਿਤੇ ਰੱਖੀ ਗਈ ਉਹਨਾਂ ਕੋਲ।
ਤੁਸੀਂ ਨਾ ਸਾਈਕਲ ਨਹੀਂ ਮੰਗਣਾ, ਅਗਲੇ ਸੋਚਣਗੇ ਵੀ ਇਹ ਕੱਲ੍ਹ ਆਇਆ ਤੇ ਲਾਲਚ ਕਰਦਾ ਵਾ।
ਗੱਲ ਤੇ ਤੇਰੀ ਇਹ ਵੀ ਠੀਕ ਆ।
ਹਨਾ।
ਮੈਂ ਤੇ ਸੋਚਿਆ ਹੀ ਨਹੀਂ, ਮੈਂ ਤਾਂ ਆਪਣਾ ਫਾਇਦਾ ਸੋਚਿਆ ਨਾ ਵੀ ਚੱਲ ਵੀ ਕੰਮ ਕੁੰਮ ਉਹਨਾਂ ਦਾ ਵੀ ਹੋ ਜਾਇਆ ਕਰੂ, ਵੀ ਛੇਤੀ ਚੱਲ ਜਾਇਆ ਕਰੂੰਗਾ ਤੇ ਛੇਤੀ ਕਰਿਆ ਕਰੂੰ।
ਤੇ ਇੱਕ ਜੇ ਨਾ ਉਹਨਾਂ ਦਾ ਸਾਈਕਲ ਖਰਾਬ ਹੋ ਗਿਆ, ਫਿਰ ਆਪਣੇ ਕੋਲ ਤਾਂ ਕਿਹੜਾ ਪੈਸੇ ਹੈਗੇ, ਆਪਾਂ ਠੀਕ ਕਰਾ ਦਾਂਗੇ।
ਆਹ ਸਾਈਕਲ ਦੇ ਪੈਸੇ ਬੜੇ ਲੱਗਦੇ ਆ ਖਰਾਬ ਹੋ ਜੇ ਤੇ, ਹਨਾ।
ਆਹੋ, ਤੇ ਆਪਣਾ ਤਾਂ ਮਸੀਂ ਸੌਦਾ ਹੀ ਮਸੀਂ ਆਉਂਦਾ ਵਾ, ਤੇ ਤੁਸੀਂ ਨਾ ਲਿਓ ਸਾਈਕਲ।
ਚੱਲ ਮੈਂ ਨਹੀਂ ਲੈਂਦਾ ਸਾਈਕਲ।
ਹਾਂ, ਬਾਅਦ ਵਿੱਚ ਨਾ ਥੋੜੇ ਥੋੜੇ ਕਰਕੇ ਨਾ ਜੋੜ ਕੇ ਤੇ ਫਿਰ ਲੈ ਲਿਓ।
ਆਹ ਕਿਤੇ ਆਪਣਾ ਕਿਤੇ ਲੈ ਲਾਂਗੇ, ਹਨਾ।
ਹਾਂ, ਮਾੜਾ ਚੰਗਾ ਨਹੀਂ ਤੇ ਮਾੜਾ ਲੈ ਲਿਓ।
ਤੇ ਸੱਤ ਸਰਦਾਰ ਮੈਨੂੰ ਕਹਿੰਦਾ ਸੀ ਪੱਕੇ ਰੱਖਣ ਵੱਲੋਂ।
ਅੱਛਾ, ਕਹਿ ਤਾ ਨਾ ਪੱਕੇ ਰੱਖਣ ਨੂੰ।
ਆਹੋ, ਕਹਿੰਦਾ ਸੀ ਪਹਿਲਾਂ, ਤੇ ਮੈਨੂੰ ਕਹਿੰਦਾ ਦੱਸ ਕਿੰਨੇ ਪੈਸੇ ਲੈਣੇ ਆ, ਤੇ ਮੈਂ ਕਿਹਾ ਜੋ ਚੱਲਦਾ ਤੁਸੀਂ ਦੇ ਦਿਓ।
ਹੂੰ।
ਤੇ ਫੇਰ ਕਹਿੰਦਾ ਤੂੰ ਦੱਸ, ਤੇ ਮੈਂ ਕਿਹਾ ਨਹੀਂ ਚੱਲ ਮੈਂ ਘਰੇ ਸਲਾਹ ਕਰੂੰਗਾ ਤੇ ਫੇਰ ਦੱਸੂੰਗਾ।
ਉਹ ਤਾਂ ਕਿੰਨੇ ਕੁ ਨਾਲ ਸਰ ਜੂਗਾ?
ਸਰਨ ਦਾ ਤਾਂ ਕੀ ਕਹਿੰਦੇ ਹੁੰਦੇ ਆ ਵੀ ਉਹ ਤਾਂ ਜਿੰਨੀ ਭੁੱਖ ਵਧਾਈ ਜਾਓ ਉਨੀ ਵਧੀ ਜਾਣੀ। ਸਾਨੂੰ ਤੇ ਆਪਣਾ ਵਾ ਨਾ, ਸਾਡਾ ਟਾਈਮ ਪਾਸ ਹੁੰਦਾ ਰਹੇ, ਨਾ ਉਹਨਾਂ ਨੂੰ ਬੋਝ ਲੱਗੇ ਵੀ ਜ਼ਿਆਦਾ ਮੰਗ ਲਏ ਪੈਸੇ।
ਆਹੋ, ਜੇ ਤੁਸੀਂ ਜ਼ਿਆਦਾ ਮੰਗ ਲਏ ਨਾ, ਉਹ ਨਾ ਹੋਵੇ ਬਾਅਦ ਚ ਰੱਖਣ ਨਾ। ਤੇ ਦਿਹਾੜੀ ਵੀ ਉਦਾਂ ਕਦੀ ਮਿਲਦੀ ਆ ਤੇ ਕਦੀ ਨਹੀਂ ਮਿਲਦੀ।
ਹੂੰ।
ਹਨਾ, ਉਦਾਂ ਵੀ ਤੇ ਉੱਥੇ ਵਿਹਲੇ ਬਹਿ ਕੇ ਫਿਰ ਆ ਹੀ ਜਾਂਦੇ ਆ। ਚੱਲ ਜਿੰਨੇ ਦੇਣਗੇ ਨਾ ਓਨੇ ਹੀ ਲੈ ਲਿਓ।
ਆ ਮੈਂ ਨਹੀਂ ਮੰਗਣੇ।
ਹਾਂ, ਇਦਾਂ ਹੀ ਕਰ ਲਿਓ।
ਹਾਂ, ਜਿੰਨੇ ਦੇਣਗੇ ਉਨੇ ਲੈ ਲਾਂਗੇ।
ਹਾਂ, ਪਰ ਇਹ ਤਾਂ ਪਤਾ ਹੋਊਗਾ ਨਾ ਮਹੀਨੇ ਪਿੱਛੋਂ ਸਾਨੂੰ ਇੰਨੇ ਪੈਸੇ ਆਉਣੇ ਆ।
ਆਹੋ, ਨਾਲੇ ਬੰਦਾ ਪੱਕਾ ਲੱਗਾ ਹੁੰਦਾ ਨਾ, ਜਦੋਂ ਲੋੜ ਪਏ ਬੰਦਾ ਉੱਦਾਂ ਵੀ ਫੜ ਹੀ ਲੈਂਦਾ ਵਾ।
ਆਹੋ, ایہہ تے گل ہیگی آ، جدوں زیادہ ہو جاوے کم۔
کیونکہ بڑا سردارنی وی چنگی اے تے سردار وی بڑا چنگا وا۔ اوہناں نے مینوں پتا ناں نہیں کرنی اوہناں۔
اچھا۔
جداں توں کہندی سی انورٹر لیاؤنا وا، تھوڑا گیس سلنڈر لیاؤنا۔
ہاں۔
ہے نا؟ تے ہو سکدا کہواں گے ਸਰਦਾਰਾ, ਅਸੀਂ ਗੈਸ ਸਿਲੰਡਰ ਲੈਣਾ ਵਾ, ਸਾਨੂੰ ਪੈਸੇ ਐਡਵਾਂਸ ਦੇ ਦੇ ਥੋੜ੍ਹے جیہے۔
نہیں تے ایداں کراں گے، جدوں بعد چ اوہناں نوں کہواں گے وی سانوں لے دیو تے آپاں تھوڑے تھوڑے کٹوائی جاواں گے اوہ چوں۔
آہ، ایداں وی گل کر کے ویکھ لاں گے۔ ہاں، ایداں وی کر کے ویکھ
آہو، وی اکٹھے تاں ساڈے کول وی نہیں لیا جانا۔
آ وی توں وی کتھے پھوکاں ماردی رہندی، انھی ہون ڈئی ایں دھوئیں نال۔
چل کوئی گل نہیں، ایداں ہی آ، رل مل کے دن کٹنے پیندے آ۔
اوداں ویکھ لے وی سانوں کیہڑی موت کی زندگی دتی اوہ رب نے، ویکھ لے۔
ہاں۔
ہیں۔
چل کوئی گل نہیں، کئیاں نالوں چنگے آ۔ ہن آہ سودا آ ہی گیا، رات دی روٹی کھا کے ہی سونا وا۔
اوہ تاں اک گل ہیگی، ویکھ لا وی رب دئی جاندا نا، جے اسیں سویر دی کھا کے جاندے تے سانوں شاماں دا فکر پے جاندا ہے نا۔
ہاں۔
شاماں نوں کھا کے سونی سویر دا پے جاندا، پر رب روٹی دئی جاندا نا۔
اوہ آ، اوہنوں فکر آ ساریاں دا۔ اوہنوں ساریاں دا فکر آ۔ کی آ کیڑے مکوڑے ترے پھردے آ، جنہاں نے آپ کمائیاں نہیں کرنیاں، اوہناں نوں وی پرماتما دے کے ہی روٹی پانی دیندا ہی آ نا کوئی نہ کتے نہ کتے۔ فکر آ اوہنوں پرماتما نوں۔ تے ساڈا وی فیر اوہنوں فکر آ، کوئی نہ کسے پاسوں دیہاڑی دے دیندا وا کدے نہ، نہیں تاں 100 روپیہ تے ہن تہانوں مل ہی جاندا نا۔
آہو، دساں نوہاں دی کرتی آ، ٹھگی تے نہیں نا ماردے آپاں کسے نال۔
ہاں، نہیں، ٹھگی مارنی وی نہیں چاہیدی۔ ہاں۔
محنت کراں گے تے ہے نا۔
کسے دن نوں دن فیر ہی جانے ساڈے وی۔ ہن جداں پکا کم مل گیا وا، تھوڑے تھوڑے بچایا کراں گے۔ جداں ہن آپاں کہندے آں وی جدوں اوہناں نوں کہواں گے گیس سلنڈر لے دیو تے آپاں کٹوائی جاواں گے، اپنی چیز بن جوگی۔ محنت نال ہی آ۔
آہو۔
ہے نا؟
چل میں کر لاں گھڑی ریسٹ، فیر شاماں جا کے ددھ لے آؤں گا۔
پر ایداں کریو تسیں، تسیں ایداں نہ کریو، گیس سلنڈر دا نہیں لیو، اوہ نہیں پہلاں لواں گے آپاں۔
کی لینا فیر توں؟
اوہ سائیکل لے لیو فیر بعد چ۔
چل ویکھ لاں گے جداں وی ہوؤ۔
ہے نا؟ اوہ تے چلھے، جتھے اگے چلھے تے روٹیاں پکائی دیاں، ہن وی پکا لاں گے۔ ہے نا؟
نہیں، اوکھا ہو جاندا جداں مینہ مونہہ پے جائے، بالن گلا جے، مینوں پتا نا توں اگ ہی نہیں بلدی کئی وار۔
نہیں، کوئی نہیں، تہاڈا زیادہ اوکھا وا، ایڈی دور جانا ہوندا وا۔ سائیکل لے لاں گے ماڑا چنگا۔
چلو، جو جے سلنڈر کرماں چ ہوؤ، اوہ مل جو، سائیکل ہوؤ، اوہ مل جو۔
ہاں۔ تے ددھ لیا دیو فیر، منڈا فیر روؤگا بعد چ۔
ہاں، لیا داں گے ددھ۔
ہاں، ہن تے میں اوہنوں لیس دینی آں تے فیر کھا لوگا، خوش ہو جانا اوہنے ایداں۔
ہاں۔
آ دوندر وی نا ایڈی کتے ماڑی آ، مینوں اوہنوں پکا نہیں رکھن دین ڈئی۔ میرا من سی پکا رہ جاندا تے اوہنے سارا دن نالے آہ مہیں سوئی آ، سانبھ سنبھال ساری کرنی سی، ہن مینوں کرنی پین ڈئی آ۔ اودھروں میرا لک دکھدا ای او۔ تے اوہ تے چلو ہن سویرے آیا سی تے پٹھے وڈھ کے پا کے چلو چل گیا۔ ہن ایہہ مہیں نے جے سٹنی سٹی آ، چلو ودھیا ہو گیا۔ ایہہ وی ساری سانبھ سنبھال اوہنے ہی کرنی۔ کھا لا پٹھے، ایتھے ہی آ، کھا لا ہن توں۔
ਡਿੰਗੀ ਜਾ।
ਹੁਣ ਡਿਆ ਈ ਮਰਨ, ਹੈਂ? ਮੱਝ ਸੂਈ, ਹੁਣ ਡਿਆ ਈ ਖਪਣ। ਉਦਾਂ ਆਵਾਜ਼ ਮਾਰ ਲੇਣੀ, ਲਾਡੀ ਆ ਜਾ ਓਏ ਆ ਜਾ, ਹੈਂ? ਹੁਣ ਮਰ ਜੇ, ਕਿਹਾ ਪੈਲੀ ਠੇਕੇ ਤੇ ਦੇ, ਨਜ਼ਾਰੇ ਲੈ, ਹੁਣ ਲਿੱਬੜ ਸਾਰਾ ਈ। ਮੱਝ ਕਾਹਦੀ ਸੂ ਪਈ, ਹੁਣ ਸਮਝ ਲਾ ਵੀ ਇਹਨੂੰ ਵਕਤ ਪੈ ਗਿਆ। ਮਹਿੰਗਾ ਗਿਆ ਨਿਕਲ, ਤੇ ਹੁਣ ਇਹ ਆਪ ਈ ਮਰਨ ਡਿਆ ਈ ਉਹ, ਕਦੀ ਤੂੜੀ ਸੁੱਟ ਥੱਲੇ ਤੇ ਕਦੀ ਕੁਛ ਸੁੱਟ। ਹੁਣ ਸ਼ਰਮਿੰਦਾ ਆਵਾਜ਼ ਵੀ ਨਹੀਂ ਨਾ ਮਾਰਨ ਜੋਗਾ, ਕਿਹੜੇ ਮੂੰਹ ਨਾਲ ਮਾਰੂਗਾ? ਐਵੇਂ ਬੋਲੀ ਜਾਂਦਾ। ਜਦੋਂ ਮੈਂ ਭਜਾਉਣਾ ਬੰਦਾ ਤੇ ਮੈਂ ਭਜਾ ਈ ਦੇਣਾ। ਮੈਂ ਵੀ ਕਸਮ ਖਾਧੀ ਆ ਵੀ ਬੰਦਾ ਨਹੀਂ ਰਹਿਣ ਦਿੰਦਾ। ਕਿਉਂ? 8 ਕਿੱਲਿਆਂ ਦਾ ਟੱਕ ਮੈਂ ਵੀ ਵਾਹੁਣਾ ਈ ਵਾਹੁਣਾ ਇੱਕ ਵਾਰ। ਅੱਗੇ ਚੰਗਾ ਭਲਾ ਦਿੰਦਾ ਹੁੰਦਾ ਸੀ, ਹੁਣ ਪਤਾ ਨਹੀਂ ਇਹਨੂੰ ਕੀ ਲੜਿਆ, ਕਿਸੇ ਬੰਦੇ ਨੇ ਸਲਾਹ ਦੇ ਤੀ ਵੀ ਤੂੰ ਆਪ ਵਾਹ ਪੈਲੀ।
ਲੈ, ਇੱਥੇ ਕੀ ਕਰਨ ਡੇ? ਕੱਲੇ ਈ ਗੱਲਾਂ ਕਰੀ ਜਾਣ ਡੇ ਓ।
ਉਹ ਵੇਖਣ ਡਿਆ।
ਹਾਂ।
ਮੱਝ ਸੂਈ ਉਹ ਤੇ ਹੁਣ ਆਪ ਈ ਡਿਆ ਈ ਮਰਨ, ਨਹੀਂ ਤੇ ਝੱਟ ਆਵਾਜ਼ ਮਾਰ ਲੈਣੀ ਸੀ ਉਹਨੇ।
ਆਹੋ, ਇਹੋ ਜਿਹੇ ਏਦਾਂ ਈ ਰੋਖ ਆਉਂਦੇ ਆ।
ਹੁਣ ਕਦੀ ਤੂੜੀ ਸੁੱਟ, ਕਦੀ ਕੁਛ ਕਰ, ਕਦੀ ਗੁੜ ਉਹਦੇ ਮੂੰਹ 'ਚ ਦੇ, ਨਹੀਂ ਤੇ ਕਹਿਣਾ ਸੀ, "ਲਾਡੀ ਭੱਜਿਆ, ਉਹ ਲਾਡੀ ਭੱਜਿਆ।" ਹੈਂ? ਤੇ ਬੋਹਲੀ ਪੀਣ ਨੂੰ ਐਡਾ ਕੌਲਾ ਫੜਿਆ ਹੁੰਦਾ ਸੀ।
ਆਹੋ।
ਹੈਂ?
ਇਹੋ ਜਿਹੇ ਏਦਾਂ ਈ ਰੋਖ ਆਉਂਦੇ ਹੁੰਦੇ ਆ। ਹੋਰ ਹੁਣ ਉਹ ਕੱਲਾ ਫਾਹੇ ਮਿਲਿਆ, ਬੰਦਾ ਖਰੇ ਚਲ ਗਿਆ ਵਾ।
ਉਹਨੂੰ ਸਾਈਕਲ ਦਾ ਲਾਰਾ ਲਾਇਆ ਈ ਉਹ, ਸਾਈਕਲ ਅਜੇ ਤੱਕ ਨਹੀਂ ਦਿੱਤਾ ਉਹਨੂੰ। ਉਹ ਵਿਚਾਰਾ ਸੁਪਨੇ ਵੇਂਹਦਾ ਰਹਿੰਦਾ ਮੈਨੂੰ ਜਾਪਦਾ। ਤੁਰ ਕੇ ਉਹਨੇ ਜਾਣਾ ਕਿੱਥੇ ਤੇ ਤੁਰ ਕੇ ਆਉਣਾ, ਰੋਟੀ ਕਮਾਉਣੀ ਵੀ ਕਿਹੜੀ ਸੌਖੀ ਆ।
ਚੱਲ ਅਸੀਂ ਕੀ ਲੈਣਾ, ਚਾਚੀ ਵੇਖ ਲਾ ਕਿੱਡੀ ਉਹਦੀ ਹੈ ਕਰਦੀ, ਹੁਣ ਕਿਤੇ ਗੱਲ ਨਹੀਂ ਉਹਨੂੰ ਆਈ, ਹੈਂ?
ਗੱਲ ਕਿੱਥੋਂ
ਇੰਨਾ ਬੋਲਦੀ, ਬੁਲਾਰਾ ਕਰਦੀ, ਮੁੜ ਕੇ ਗੱਲ ਨਾ ਆਵੇ ਉਹਨੂੰ, ਹੈਂ?
ਗੱਲ ਤੂੰ ਕਰਨ ਦਿੰਦੀ ਆ ਵੈਸੇ, ਤੂੰ ਵੀ ਬੜੀ ਤੇਜ਼ ਆ, ਗੱਲ ਕਰਨ ਦਿੰਦੀ ਆ।
ਨਹੀਂ, ਗੱਲ ਮੈਂ ਕੀ ਕਰਨ ਦੇਣੀ, ਜਦੋਂ ਝੂਠਾ ਅਗਲੇ ਦਾ ਨਾਂ ਲਾਉਣਾ, ਅਗਲੇ ਨੂੰ ਅੱਗ ਨਹੀਂ ਲੱਗ ਜਾਂਦੀ ਵੀ ਅਗਲੇ ਦਾ ਝੂਠਾ ਈ ਨਾਂ ਲਾਈ ਜਾਣਾ, ਕਦੀ ਭਈਆ ਭਜਾ ਤਾ ਤੇ ਕਦੀ ਬੰਦਾ ਭਜਾ ਤਾ। ਰੋਟੀ ਆਪ ਨਹੀਂ ਪਕਾ ਕੇ ਕਿਤੇ ਖਵਾਲਦੀ ਕਿਤੇ।
ਨਹੀਂ, ਰੋਟੀ ਤੋਂ ਤਾਂ ਇਸ ਵਾਕਿਆ ਸਹੀ ਗੱਲ ਈ।
ਨਾ ਕਿਤੇ ਚਾਹ, ਨਾ ਕਿਤੇ ਰੋਟੀ।
ਤੇ ਭਈਏ ਭੱਜਣੇ ਈ ਆ।
ਆਹੋ, ਕੀ ਪਤਾ ਪੈਸਾ ਵੀ ਦਿੰਦੇ ਆ ਕਿ ਨਹੀਂ ਦਿੰਦੇ, ਆਂਹਦੇ ਅਸੀਂ ਪੈਸੇ ਦਿੰਨੇ, ਪੈਸੇ ਦਿੰਨੇ, ਕੀ ਪਤਾ ਦਿੰਦੇ ਆ ਕਿ ਨਹੀਂ ਦਿੰਦੇ।
ਨਹੀਂ ਭਈਆ, ਹੁਣ ਮੈਂ ਤੈਨੂੰ ਇੱਕ ਗੱਲ ਦੱਸਾਂ। ਹੁਣ ਇਹਨਾਂ ਨਾਂ ਲਾਇਆ ਨਾ, ਹੁਣ ਬੰਦਾ ਨਹੀਂ ਇਹਨਾਂ ਨਾਲ ਰਹਿਣ ਦੇਣਾ।
ਐਵੇਂ ਐਵੇਂ ਵੈਰ ਨਹੀਂ ਲਈਦਾ ਹੁੰਦਾ, ਗਵਾਂਢ ਮੱਥਾ ਵਾ, ਕਿਸੇ ਵੇਲੇ ਲੋੜ ਈ ਪੈ ਜਾਂਦੀ।
ਉਹਨੂੰ ਮੈਨੂੰ ਭਾਵੇਂ ਆਪ ਨਾ 10,000 ਰੁਪਈਆ ਦੇਣਾ ਪਵੇ।
ਉਹ ਗਲੀ ਦੇ ਤੇ ਕੱਖ ਦੀ ਵੀ ਲੋੜ ਪੈ ਜਾਂਦੀ, ਕੋਈ ਗੱਲ ਨਹੀਂ। ਹੁਣ ਸ਼ਰਮਿੰਦਿਆਂ ਨੇ ਆਵਾਜ਼ ਵੀ ਨਹੀਂ ਉਹ ਮਾਰੀ। ਹੁਣ ਫਾਹੇ ਲੱਗਾ ਈ ਕੱਲਾ ਈ। ਓਦਾਂ ਕਰਨਾ ਸੀ, "ਲਾਡੀ ਆ ਓਏ, ਆ ਈ ਓਏ, ਭੱਜ ਕੇ ਆ।"
ਜਿੱਦਣ ਬੰਦਾ ਨੱਠ ਗਿਆ ਨਾ ਤੇ ਇਹਨੇ ਲੱਗੇ ਲਗਾਏ ਝੋਨੇ ਕਹਿ ਦੇਣਾ ਈ, "ਲਾਡੀ ਲਾ ਲਾ ਪਾਣੀ।" ਇਹ ਮੈਂ ਤੈਨੂੰ ਦੱਸਦਾ।
ਚਲ ਅਸੀਂ ਕੀ ਕਰਨੇ ਇਹਨਾਂ ਦੇ ਝੋਨੇ? ਮਹਾਰਾਜ ਕਰੇ ਇਹਨਾਂ ਦੇ, ਸਾਡੇ ਆਪਣਾ ਬਥੇਰਾ ਹੋ ਜੇ, ਅਸੀਂ ਇਹਨਾਂ ਦੇ ਝੋਨੇ ਕੀ ਕਰਨੇ? ਏਦਾਂ ਨਹੀਂ ਸੋਚੀਦਾ ਹੁੰਦਾ।
ਚਲੋ।
ਗਲਤ ਨਹੀਂ ਕਿਸੇ ਬਾਰੇ ਸੋਚੀਦਾ ਹੁੰਦਾ, ਬਾਬੇ ਦਾ ਨਾਂ ਲਈਦਾ।
ਨਹੀਂ, ਮੈਂ ਸੋਚਦਾ ਤੇ ਨਹੀਂ, ਪਰ
ਆਹ, ਚੱਲ ਹੋਰ ਹੁਣ ਨਾ ایہنے کرنا سی مزے نال، پھاہے ਤੈਨੂੰ لاؤنا سی تے کولے بھر بھر کے ددھ ਦੇ ਪੀਣੇ سی ਤੇ ਬੋਹਲੀਆਂ ਦੇ ਖਾਣੇ سی، ہیں، دوواں جیاں نے۔ تے آوازاں ਤੈਨੂੰ مارنیاں سی، ਆਈਂ ਲਾਡੀ, ਐਉਂ ਕਰੀਂ ਲਾਡੀ, ਆ ਏਦਾਂ ਕਰੀਂ। تے ہن ਫਾਹੇ ਮਿਲਿਆ ای۔ رہن ਦੇ، ਲੱਗਾ ਰਹਿਣ ਦੇ।
ਲੱਗਾ ਰਹਿਣ ਦੇ, ਮੈਂ ਕਿਹੜਾ ਉਦੋਂ ਜਾਣ ਲੱਗਾ ਵਾਂ।
ہن ਸ਼ਰਮਿੰਦਿਆਂ ਨੇ ਆਵਾਜ਼ ਵੀ ਨਹੀਂ ਮਾਰਨੀ دوواں ਜੀਆਂ ਨੇ। ਆਹ। ਆਹੋ। ਨਹੀਂ ਤੇ ਓਦਾਂ ਭੱਜ ਕੇ ਚਾਚੀ, ਆਈਂ ਰਿੰਪੀ, ਆਹ ਕੰਮ ਕਰਾ ਜੀਂ ਨੀ, ਆਈਂ, ਆਈਂ ਲਾਡੀ ਆਈਂ, ਆਹ ਕਰੀਂ। ਹੁਣ ਬੈਠੇ ਰਹਿਣ, ਵੇਂਹਦੇ ਰਹਿਣ ਮੂੰਹ ਚੁੱਕ ਚੁੱਕ ਕੇ। ਚੱਲ ਆ ਜਾ ਗਾਂਹ।
ਚਲੋ।
ਅਸੀਂ ਕੀ ਲੈਣਾ, ਆ ਘੁੱਟ ਚਾਹ ਪੀਏ, ਬਣਾਈਏ।
ਇਹਨੂੰ ਭੋਲੀ ਨੂੰ ਕੀ ਪਤਾ ਵੀ ਮੈਂ ਕੀ ਕਰਦਾ ਫਿਰਨ ਡਿਆ, ਕਿਹੜੀ ਜੁਗਤ ਲਾਉਂਦਾ ਫਿਰਦਾ ਵਾਂ। ਇਹ ਤੇ ਪਤਾ ਲੱਗੂ ਜਿੱਦਣ ਅਰਜਨ ਵਗੂ, ਫੇਰ ਇਹਨੂੰ ਪਤਾ ਲੱਗੂਗਾ ਵੀ ਇਹ ਵਾਕਿਆ ਕੋਈ ਬੰਦਾ ਹੈ।
ਤੇਰੇ ਲਾਗੇ ਨਾ ਬੰਨ੍ਹਦਾ ਇਹਨੂੰ ਹੁਣ। ਬਹਿ ਜਾ ਓ ਭਰਾਵਾ, ਤੂੰ ਵੀ ਭੁੜਕੀ ਜਾਨਾ। ਹਾਂ, ਆ ਗਈ ਆ?
ਮੈਂ ਆਖਿਆ, ਅੱਜ ਬੜਾ ਜ਼ੋਰ ਲੱਗਣ ਡਿਆ ਤੁਹਾਡਾ, ਮੈਨੂੰ ਤਾਂ ਹਾਸਾ ਹੀ ਬੜਾ ਆਉਣ ਡਿਆ ਵੇਖ ਵੇਖ ਕੇ।
ਹਾਂ।
ਮੈਂ ਉੱਥੋਂ ਵੇਂਹਦੀ ਆਈ ਆਂ, ਜ਼ੋਰ ਬੜਾ ਲੱਗਣ ਡਿਆ ਇੱਧਰ।
ਸਾਫ਼ ਸਫਾਈਆ ਹੋਣ ਡਿਆ।
ਤੇ ਵਧੀਆ ਵਾ, ਸ਼ੁਕਰ ਵਾ ਦੁੱਧ ਆਇਆ ਘਰ।
ਉਹ ਤੇ ਮੈਂ ਰੱਬ ਦਾ ਸ਼ੁਕਰ ਕਰਦਾ, ਵਧੀਆ ਹੋ ਗਿਆ, ਪਰ ਮੇਰੇ ਕੋਲ ਲੱਕੋਂ ਤਾਂਹ ਠਾਂਹ ਨਹੀਂ ਹੋਇਆ ਜਾਂਦਾ। ਮੈਂ ਤੈਨੂੰ ਕਿੰਨੀ ਵਾਰ ਆਖਿਆ ਵੀ ਉਹਨੂੰ ਪੱਕਾ ਹੀ ਰੱਖ ਲਈਏ ਮਹਿੰਗੇ ਨੂੰ। ਹੁਣ ਉਹ ਸਵੇਰ ਦਾ ਆਇਆ ਸੀ, ਪੱਠੇ ਵੱਢ ਕੇ ਪਾ ਕੇ ਕੁਤਰ ਕੇ ਚਲ ਗਿਆ।
ਹੁਣ ਤੇ ਮਹਿੰਗਾ 2 ਦਿਨ ਹੋ ਗਏ ਆਇਆ ਵਾ। ਹਾਂ। ਤੇ ਪੱਕਾ ਰੱਖ ਲੈਣਾ। ਜਿੱਦਾਂ ਹੁਣ ਰਾਮੂ ਚਲ ਗਿਆ ਸੀ, ਜੇ ਮਹਿੰਗਾ ਵੀ ਹਲੇ ਨਾ ਟੱਕਰਦਾ 2-4 ਦਿਨ, ਤੇ ਤੁਹਾਨੂੰ ਫੇਰ ਵੀ ਕੱਲਿਆਂ ਨੂੰ ਕਰਨਾ ਪੈਣਾ ਸੀ ਸਭ ਕੁਛ। ਅਜੇ ਫੇਰ ਮਹਿੰਗੇ ਨੇ ਤੁਹਾਡਾ ਇੰਨਾ ਹੱਥ ਵਟਾ ਤਾ ਵਾ, ਅਜੇ ਵੀ ਤੁਸੀਂ ਆਖੀ ਜਾਂਦੇ ਮਹਿੰਗੇ ਨੂੰ ਪੱਕਾ ਰੱਖ ਲਈਏ,
ਪੱਕਾ ਰੱਖਿਆ ਹੁੰਦਾ ਤੇ ਸਾਰਾ ਸਾਂਭ ਸੰਭਾਲ ਉਹਨੇ ਹੀ ਕਰਨੀ ਸੀ ਮੱਝ ਦੀ।
ਤੇ ਮੱਝਾਂ ਰੋਜ਼ ਸੂਣੀਆਂ ਵਾ? ਹੁਣ ਦੀ ਸੂਈ ਸਾਲ 1.5 ਸਾਲ ਨੂੰ ਸੂਣੀ ਆ। ਇੱਕ ਦਿਨ ਜੇ ਤੁਸੀਂ ਕੰਮ ਕਰ ਲਿਆ ਵਾ ਤੇ ਤੁਹਾਡੇ ਫੁੱਲ ਨਹੀਂ ਗੇ ਲੱਥ ਗਏ।
ਅੱਛਾ, ਪੱਕਾ ਨਹੀਂ ਉਹਨੂੰ ਮੈਂ ਰਹਿਣ ਦੇਣਾ।
ਤੇ ਪੱਕਾ ਕੀ ਕਰਨ ਨੂੰ ਰੱਖਣਾ ਵਾ?
ਉਧਰੋਂ ਤੇ ਇੱਕ ਉਹ ਸ਼ਰੀਕ ਬਣਿਆ ਮੇਰਾ ਤੇ ਇੱਕ ਤੂੰ ਸ਼ਰੀਕਣੀ ਬਣ ਗਈ ਆ।
ਲੈ ਦੱਸ।
ਉਹ ਭਜਾਉਣ ਨੂੰ ਫਿਰਦਾ, ਤੂੰ ਪੱਕਾ ਰੱਖਣ ਨੂੰ ਨਹੀਂ ਫਿਰਦੀ।
ਹਾਏ ਰੱਬਾ, ਉਹਨੇ ਹੁਣ ਤੇ ਇੱਕ ਟਾਈਮ ਰੋਟੀ ਖਾ ਗਿਆ ਵਾ, ਅੱਠ ਅੱਠ ਰੋਟੀਆਂ ਖਾਂਦਾ ਈ ਉਹ।
ਤੇ ਫਿਰ ਕੀ ਖਾਂਦਾ ਤੇ ਆਪਣੇ ਢਿੱਡ 'ਚ ਹੀ ਪਾਉਂਦਾ ਨਾ, ਸੁੱਟਦਾ ਤੇ ਨਹੀਂ ਨਾ।
ਤੇ ਦੋ ਟਾਈਮ ਪਕਾਉਣੀਆਂ ਪਿਆ ਕਰਨੀਆਂ, ਰਾਤ ਨੂੰ ਫੇਰ ਉਹਨੇ ਖਾ ਕੇ ਜਾਇਆ ਕਰਨਾ ਵਾ।
ਤੇ ਪਕਾ ਲਈਂ ਹਾਂ।
ਤੇ ਤੁਹਾਡਾ ਕੰਮ ਤੇ ਹੋ ਗਿਆ ਸੂਤਰ, ਤੇ ਮੈਨੂੰ ਡਬਲ ਕੰਮ ਦੇ ਦਿਓ।
ਤੇਰਾ ਡਬਲ ਕਿੱਦਾਂ ਹੋ ਗਿਆ? ਭਾਂਡੇ, ਸਿਰਫ ਰੋਟੀ ਪਕਾਉਣੀ ਆ ਨਾ।
ਆਹ ਮੈਂ ਤੁਹਾਨੂੰ
ਭਾਂਡੇ ਤੇ ਉਹੀ ਆ ਨਾ ਆਪਣੇ, ਉਹੀ ਦੋਵਾਂ ਜੀਆਂ ਦੇ ਧੋਣੇ। ਉਹ ਆਪਣੇ ਧੋ ਕੇ ਆਪੇ ਰੱਖ ਜਾਂਦਾ ਉਹ।
ਮੈਂ ਤੁਹਾਨੂੰ ਦੱਸਿਆ ਨਾ ਉਦੋਂ ਰੋਟੀ ਦੀ ਵੀ ਗੱਲ ਵੀ, ਬੜਾ ਲੰਮਾ ਚੌੜਾ ਸੀ ਕੰਮ ਰੋਟੀ ਪਕਾਉਣ ਦਾ ਵੀ, ਸਾਰਾ ਕੰਮ ਕਰਨਾ, ਕੱਲੀ ਰੋਟੀ ਨਹੀਂ ਪਕਾਉਣੀ। ਤੇ ਉਹਨੂੰ ਏਦਾਂ 2-4 ਦਿਨ ਅਜੇ ਵੇਖੋ।
ਨਹੀਂ, ਰੋਟੀ ਨਹੀਂ ਇਹ ਕੱਲੀ ਪਕਾਉਣੀ, ਹੋਰ ਤੂੰ ਕੀ ਕਸੀਦਾ ਕੱਢਣਾ ਵਾ?
ਝਾੜੂ ਪੋਚਾ ਨਹੀਂ ਕਰਨਾ? ਮੈਂ ਤੁਹਾਨੂੰ ਉਦੋਂ ਦੱਸਿਆ, ਮੁੜ ਮੁੜ ਕੇ ਰੋਜ਼ ਗੱਲਾਂ ਉਹ ਦੱਸਿਆ ਕਰਾਂ?
ਝਾੜੂ ਪੋਚਾ ਤੂੰ ਰੋਜ਼ ਕਰਨਾ ਵਾ?
ਲੈ।
ਝਾੜੂ ਮੈਂ ਮਾਰ ਦਿਆ ਕਰੂੰ, ਜਾ।
ਪੋਚੇ ਲਾ ਲਿਆ ਕਰੀਂ।
تہاڈا اوداں ککھ نہیں گا حال۔
جے اوہنوں پکا رکھ لاں گے نا، چل ہو سکدا کہ میں مہنگے نوں آکھوں، مہنگیا، آہ کم کر کے جا، اپنی اوہ چاچی دا جھاڑو جھوڑو ای لوا دے۔ خوریا آکھے لگ ای جاوے۔
تے کنے پیسے لؤگا؟
ہن ویکھو کنے پیسے آہندا۔ میں تینوں آکھیا، میں کہیا کنے پیسے آہندا، جو چلدا دے دیو۔
چل اوہنوں تے فیر 400 روپیہ وی چلدی دیہاڑی، 500 وی چلدی آ، ادھے دن دا 1 وجے تک 300 وی چلدا۔ تے ہن مینوں کی پتا اوہنے کنے منگ لینے آ، تسیں تے پکے دی گل کردے نئیں۔
میں اکو گل کہنا واں بئی اوہنوں میں کہہ دوں گا بئی مہنگیا بئی آہ کم کرنا، بئی آہ پٹھے وڈھ کے کتر کے پا کے جدوں ویہلا ہویا تے اندر جھاڑو لوا دیا کریں تے روپیہ 10,000 تینوں دے دوں گا مہینے دا۔
واہگرو، 500 روپیہ دے کے جھاڑو پوچا لگ جاندا وا تے 10,000 روپیہ دے کے تے نال آہ پٹھے پوا کے دینے آ۔ 5-6 ہزار روپیے دی گل کرو۔
دوندر، اوہ وی بندہ غریب آ، 5-6 ہزار روپئے نال کی بندا؟
200 روپیہ دیہاڑی۔
ہیں؟
کتھے اوہ 100 نال سارن ڈیا، 200 ہو جانا، 200 روپیہ دیہاڑی۔
تے یار سارا دن رہنا وی ساڈے گھر وا نا اوہنے، جانا تے نئیں نا کتے ہور، کسے دے گھر تے نئیں کم کرن چل جانا۔
تسیں جاؤ دے دیو جنے منگدا وا۔ تے اک دن اگلے نے پیسے لے گیا نا تہاڈے کول تھوڑے بہتے پہلوں ایڈوانس وچ، وی میں اوہ لینا، جے لینا، تے اگلے دن لاڈی نے ہٹا دینا ای او۔ نہ بندہ لبھنا تے نہ تہانوں پیسے لبھنے۔
چل اچھا، اوہدے مونہوں وی سندے بئی اوہ کی آہندا، کنے منگدا وا جے۔ اوہدے میں ای تیرے نال گل کرن ڈیا واں، اوہدے مونہوں سن لاں گے بھلا بئی توں کنے پیسے لینے آ۔
آپے تسیں آکھیا بئی اوہ کہندا جو چلدی دیہاڑی، تے چلدی دیہاڑی تے فیر ایہو کچھ ای او۔ ایہہ تسیں ویکھ لو، 500 دے حساب نال 15,000، 500 دے حساب نال 15,000، 400 دے حساب نال 12,000، 300 دے حساب نال 9000۔ جیہڑا روٹی پانی کھانا فری دا، جیہڑا ایداں
ہن 300 روپیہ دے حساب نال توں آہنی 9000 روپیہ مہینے دا بننا۔
آہو۔
تے اوہنے کنے، 500 روپیہ دیہاڑی چلدی آ، 500 روپیہ دیہاڑی لیندے آ نا۔
آہو، دسو۔
500 روپیہ دیہاڑی لیندے آ، روٹی پانی وی چھکدے آ تے 500 روپیہ دیہاڑی لے جاندے آ۔ اوہدا 300 روپیہ دیہاڑی دے حساب نال پڑیا، چل میں 10,000 کہہ دتا۔ اجے اوہدے مونہوں سن لؤں کی آہندا کی نئیں۔
جیہڑے 500 روپیہ دیہاڑی دیندے آ نا، ساری دیہاڑی سیمنٹ رلاؤنا، بجری ریتا رلا کے تے بالٹا سر تے، تے تانہہ اٹاں چڑھاؤنیاں دو دو تن تن منزلاں تے۔ ایتھے ٹکوں پٹھے وڈھنے تے اندروں توڑی پا کے رلا کے، چل میرے بھائی لیاؤ روٹی، پانی ڈھایا چبچے توں، لیاؤ چاہ، فیر اگ رلا تے لیاؤ رات دی روٹی۔
تینوں میں روپیہ 10,000 دؤں گا، توں پٹھے وڈھ کے توں ایہہ کم کر تے چونکے چلھے دا میں کردا۔ ویکھ لے جے منظور آ تے۔ ایداں دے گلاں نال تے اسیں پل بنھ دیندے آں، جدوں کرنا پوے ہتھیں پتا فیر لگدا۔
گل کرن ڈئے آں مہنگے دی، نہ کہ اسیں آپس وچ ای شریک بن ڈئے آں۔
ایداں ای کہن ڈئی توں، ایتھوں وڈھو کو پٹھے وڈھ لئے، کترے تے ایتھے پائے، لیاؤ چاہ، اوتھوں آ کے پانی ڈھاتا، لیاؤ روٹی، ایداں ڈئی آ نا کرن۔
تسیں تے میرے نال اینا سر اڑاؤن ڈئے بئی میں تینوں دینا پیسے، توں مینوں دے پیسے، توں آہ کر لا، اوہ کر لا۔
ਚੱਲ ਅੱਛਾ ਬਾਬਾ, ਮੈਂ ਨਹੀਂ ਪੱਕੇ ਦੀ ਗੱਲ ਕਰਦਾ। ਜਿੰਨੇ ਦਿਨ ਆਊਗਾ ਤੇ ਪਾ ਦੂਗਾ, ਨਾ ਹੋਊਗਾ ਤੇ ਮੈਂ ਮਗਰੋਂ ਵੇਚ ਦੂੰਗਾ। ਹੋਰ ਇਹੋ ਗੱਲ ਆ।
ਵੇਖੀ ਜਾਊਗੀ ਫਿਰ। ਠੀਕ ਵਾ।
ਕੀ ਉਂਗਲਾਂ ਤੇ ਏਦਾਂ ਏਦਾਂ ਟੁੱਟੀਆਂ ਜਿਹੀ ਉਂਗਲਾਂ ਮਾਰੀ ਜਾਂਦੀ ਆ, ਗਿਣਤੀ ਮਾਰੀ ਜਾਂਦੀ ਆ, ਪੈਸੇ ਪਿੱਛੇ ਮਰ ਚੱਲੀ ਆ। ਕਈ ਪੈਸੇ ਆਏ ਤੇ ਕਈ ਗਏ, ਜੇ ਗਰੀਬ ਦੇ ਮੂੰਹ 'ਚ ਪੈ ਜੂ ਤੇ ਤਾਂ ਕੀ ਹੋਊਗਾ? ਨਾਲੇ ਆ ਵੀ ਮੇਰੇ ਜਾਨ ਸੌਖੀ ਹੋ ਜੂਗੀ, ਮੈਨੂੰ ਤਾਂ ਨਾ ਕੋਈ ਫਿਕਰ ਹੋਊਗਾ ਵੀ ਗੋਹਾ ਹਟਾਉਣ ਵਾਲਾ ਕਿ ਜਾਂ ਪਾਣੀ ਢਾਉਣ ਵਾਲਾ। ਹੁਣ ਪਾਣੀ ਤੇ ਮੈਨੂੰ ਢਾਉਣਾ ਪੈਣਾ।